ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਪਿੰਡ ਮਹਿਰਾਜ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ, ਤੇ ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਆ, ਕੋਠੇ ਅਟਲ ਵਾਲੀ। ਚਾਰ ਤੁਹਾਡੇ ਵਾਸਤੇ ਸੌਦੇ ਘਰੇ ਰੱਖਣ ਵਾਲੇ ਲੈ ਕੇ ਆਏ ਆ। ਪਾਲਕ ਕੱਟੀ ਆ, ਤੋਕੜ ਗੱਭਣ ਜਰਸੀ ਵਹਿੜ ਆ ਤੇ ਤਾਜੀ ਸੂਈ ਵੀ ਪਲੂਨ ਕੱਟੀ ਆ, ਤੇ ਇੱਧਰ ਗੱਭਣ ਵਹਿੜ ਆ ਗਈ। ਦਿਨ ਕੁਝ ਕੱਢਦੀ ਆ, ਗੱਲਬਾਤ ਬਾਈ ਨਾਲ ਕਰਾਵਾਂ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ ਪਹਿਲਾਂ, ਫੇਰ ਤੁਸੀਂ ਲਾਇਓ ਬਾਈ ਨੂੰ ਫੋਨ। ਤੇ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪਦੀ ਆਪ ਕਰਨੀ। ਆਜੋ ਬਾਈ ਜੀ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਪਹਿਲਾ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਪਚਾਸੀ ਸਤਾਈ ਤਿੰਨ ਚੁਹੱਤਰ ਜੀ।
ਅਠਾਨਵੇਂ ਸੱਤ ਪਚਾਸੀ ਸਤਾਈ ਤਿੰਨ ਪਿੰਡ ਆਪਣਾ ਜੀ?
ਚੁਹੱਤਰ ਜੀ। ਪਿੰਡ ਮਹਾਰਾਜ, ਰੋਡ ਟੱਲ ਵਾਲੀ ਵਾਲਾ ਰੋਡ ਮਹਾਰਾਜ ਜੀ।
ਓਕੇ, ਮਹਾਰਾਜ, ਪਿੰਡ ਮਹਾਰਾਜ ਆ, ਕੋਠੇ ਅਟਲ ਵਾਲੀ ਆ।
ਹਾਂਜੀ, ਰੋਡ ਮਹਾਰਾਜ, ਟੱਲ ਵਾਲੀ ਰੋਡ ਮਹਾਰਾਜ।
ਓਕੇ, ਤੇ ਇਹ ਉਧਰੋਂ ਗੁੰਮਟਸਰ ਵਾਲੀ ਸੜਕ ਦੇ ਕੋਲੋਂ ਇਧਰੋਂ ਸੜਕ ਪੜਦੀ ਹੈ ਨਾ ਜੀ?
ਹਾਂਜੀ ਹਾਂਜੀ ਹਾਂ, ਤਿੰਨ ਕਿਲੋਮੀਟਰ ਹੈ ਜੀ ਗੌਂਡ ਸਾਰਾ ਸੜਕ ਕੋਲੋਂ, ਮਹਾਰਾਜ ਤੋਂ।
ਉਹ ਉੱਥੋਂ, ਠੀਕ ਹੈ ਜੀ। ਤੇ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਥੋੜਾ ਬਹੁਤਾ ਲੈ ਆਉਂਦੇ ਆ।
ਹਾਂ, ਮਾੜਾ ਮੋਟਾ ਲਿਆਉਣਾ, ਬਾਹਲਾ ਨਹੀਂ ਲਿਆਉਂਦੇ ਹੈਗੇ ਜੀ। ਹਫ਼ਤੇ 'ਚ ਮੰਨ ਲਓ ਵੀ ਇੱਕ ਆ ਜੇ, ਦੋ ਆ ਜੀ,
ਓਕੇ ਜੀ। ਤੇ ਹੁਣ ਆਪਾਂ ਕਿੰਨੀਆਂ ਦਿਖਾ ਰਹੇ ਹਾਂ ਜੀ ਅੱਜ?
ਚਾਰ ਤਿਉਹਾਰ ਹੈ ਜੀ,
ਤੇ ਜਮਾਂ ਘਰੇ ਦੁੱਧ ਰੱਖਣਾ ਹੈ ਸੌਦੇ ਹਨਾ ਜਿਹੋ ਜਿਹੇ।
ਸਾਰੇ ਸਿਰੇ ਆ ਜੀ।
ਓਕੇ, ਤੇ ਆਪਾਂ ਸਟਾਰਟ ਕਰ ਲਈਏ ਪਹਿਲਾਂ ਕੱਟੀ ਤੋਂ ਹੀ।
ਹਾਂਜੀ
ਆਜੋ ਜੀ ਇੱਧਰ ਨੂੰ ਹੋਰ ਮਾੜਾ ਜਿਹਾ।
ਹਾਂਜੀ
ਜਿਹੜੀ ਆਪਾਂ ਸਕਰੀਨ ਤੇ ਕੱਟੀ ਦੇਖੀ ਜਾਂਦੇ ਆ ਜੀ, ਕਦੋਂ ਸੂਈ ਆ ਬਾਈ ਇਹ?
ਹਾਂਜੀ। ਇਹ ਪਰਸੋਂ ਰਾਤ ਨੂੰ ਸੂਈ ਆ ਜੀ।
ਪਰਸੋਂ ਰਾਤ ਨੂੰ ਸੂਪੀ। ਤੇ ਬੱਚਾ ਬੁੱਚਾ ਓਕੇ ਆ ਬਾਈ ਸਭ ਕੁਛ?
ਹਾਂਜੀ, ਜਮਾ ਓਕੇ ਆ ਜੀ।
ਆ ਦੇਖੋ ਚੱਟੀ ਜਾਂਦੀ ਆ, ਕੋਈ ਚੱਕਰ ਨਹੀਂ। ਤੇ ਕਿੰਨਾ ਕੁ ਹੁਣ ਬੋਲਾ ਇਹ ਥੱਲੇ ਬਾਈ?
ਅੱਠ ਕਿਲੋ ਬੋਲਾ ਤਿਆਰ ਆ ਜੀ।
ਦੰਦਾਂ 'ਚ ਕਿਵੇਂ ਹੈਗੀ?
ਹਾਂਜੀ, ਦੰਦਾਂ ਦੀ ਆਪਾਂ ਤੁਹਾਨੂੰ ਦੱਸਿਆ ਸੀਗਾ ਦੰਦਾਂ ਤੋਂ।
ਓਕੇ ਓਕੇ, ਦੰਦਾਂ 'ਚ ਕੋਈ ਬਾਈਆਂ ਨੂੰ ਕੱਚੀ ਆ, ਦੋ ਦੰਦ ਹੋਊ, ਚਾਰ ਦੰਦ ਹੋਊ ਵੱਧ ਤੋਂ ਵੱਧ।
ਹਾਂਜੀ ਹਾਂਜੀ ਹਾਂਜੀ
ਖੋਲੋ ਜਿਹੜਾ ਤੋਰਾ ਕਰਾ ਕੇ ਚੈੱਕ। ਤੇ ਬਾਕੀ ਦੀ ਗੱਲ, ਮਗਰ ਕੱਟਾ ਆ ਗਿਆ, ਪਰਸੋਂ ਹੀ ਸੂਈ ਵੀ ਆ, ਬੱਚਾ ਓਕੇ। ਸੱਤ ਕਿਲੋ ਬੋਲਾ, ਕਿੰਨਾ ਕੁ ਦੁੱਧ ਕੱਢ ਦੂ ਬਾਈ ਫਿਰ ਇਹ?
ਹਾਂਜੀ। ਗਿਆਰਾਂ ਕਿਲੋ ਮੁੱਲ ਦੁੱਧ ਕੱਢ ਦੋ ਜੀ।
ਓਕੇ, ਗਿਆਰਾਂ ਕਿਲੋ ਦੁੱਧ ਕੱਢ ਦੂ। ਬਾਕੀ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ ਦਾ ਹੈਗਾ ਨੌ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚੰਗੇ ਸਾਈਜ਼ ਦੀ ਆ ਗਈ ਝੋਟੀ, ਠੀਕ ਹੈ ਜੀ। ਤੇ ਥਣ ਲੇਵੇ ਦੀ ਪੂਰੀ ਸਾਫ ਆ, ਪਹਿਲਣ ਕੱਟੀ, ਚੰਗੇ ਸਿੰਗ ਦੀ, ਰੰਗ ਬੰਨ ਪੂਰਾ ਸੋਹਣਾ। ਆ ਦੇਖੋ ਜੀ, ਕਰੋ ਚੈੱਕ। ਤੇ ਥਣ ਫਿਰ ਦੂਜਣਾ ਵਾਲਾ ਲੱਗਿਆ ਵਾ ਹਨਾ, ਥਣ ਨਹੀਂ ਮਾੜਾ ਲੱਗਿਆ ਜੀ।
ਹਾਂਜੀ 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 ਹਾਂਜੀ
ਆ ਦੇਖੋ ਥਣ ਲੇਵੇ ਦੀ ਪੂਰੀ ਸਾਫ। ਆ ਕਰੋ ਜੀ ਚੈੱਕ। ਆਇਓ ਤੁਸੀਂ ਆ ਕੇ ਆਪਦੀਆਂ ਧਾਰਾਂ ਮਾਰ ਕੇ, ਆਇਓ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਤਸੱਲੀ ਕਰਕੇ ਲੈ ਕੇ ਜਾਇਓ ਹਨਾ ਬਾਈ।
ਹਾਂਜੀ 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 ਤਸੱਲੀ ਕਰਕੇ।
ਤੇ ਵੀਰੇ ਜਿਹੜੀ ਇਹ ਪਹਿਲਣ ਕੱਟੀ ਆਪਾਂ ਦਿਖਾਇਆ ਦਿਖਾਈ ਜਾਂਦੇ ਆ, ਤੇ ਇਹਦਾ ਕੀ ਰੇਟ ਆ ਗਿਆ?
ਹਾਂਜੀ ਹਾਂਜੀ। ਇਹਦਾ ਬਾਨਵੇਂ ਹਜ਼ਾਰ ਰੁਪਈਆ ਜੀ।
ਬਾਨਵੇਂ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਾਂਗੇ ਜੀ ਬਾਨਵੇਂ ਹਜ਼ਾਰ।
ਚੰਗੀ ਕੱਟੀ ਹੈ ਜੀ, ਐ ਨਹੀਂ ਹੈਗੀ, ਸਿੰਗ ਦੀ ਇੱਕ ਨੰਬਰ। ਨੇੜ ਤੋਂ ਥਣ ਦਿਖਾ ਦਿਆਂ ਤੁਹਾਨੂੰ। ਤੇ ਬਾਕੀ ਸੀਲ ਸਾਊ ਆ ਬਾਈ ਹਨਾ, ਬਾਲਟੀ ਰੱਖ ਕੇ ਚੋਨੇ ਹੋ ਜਮਾਂ।
ਹਾਂਜੀ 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 ਬਾਲਟੀ ਰੱਖ ਕੇ ਜੀ।
ਫੇਸ ਦੀ ਕੁਆਲਿਟੀ ਇੱਕ ਨੰਬਰ।
ਹਾਂਜੀ
ਜਿਹੜੀ ਵੀਰੇ ਵੱਡੇ ਸਾਈਜ਼ ਦੀ ਹੁਣ ਆਪਾਂ ਬੈੜ ਵੇਖੀ ਜਾਂਦੇ ਆ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਤੇ ਕਦੋਂ ਸੂੰਦੀ ਹੈ ਤੇ ਕਿੰਨਾ ਦੁੱਧ ਵਾਦਾ?
ਹਾਂਜੀ। ਇਹਦਾ ਦੂਜਾ ਸੂਆ ਸੂੰਦੀ ਹੈ ਜੀ, ਪੰਦਰਾਂ ਤਰੀਕ ਨੂੰ ਦਿਨ ਪੂਰਾ ਜੀ।
ਓਕੇ ਜੀ, ਪੂਰੇ ਦਿਨ ਇਹਦੇ। ਤੇ ਫਿਰ ਐਤਕੀ ਕਿੰਨਾ?
ਹਾਂਜੀ, ਪਹਿਲੇ ਸੂਏ ਦਿੱਤਾ ਜੀ ਨੇ ਬਾਈ ਲੀਟਰ ਦੁੱਧ, ਇਹ ਤੇ ਤੀਹ ਲੀਟਰ ਪਲੱਸ ਦੇ ਦੂ ਦੁੱਧ ਜੀ।
ਲਿਆਓ ਜੀ ਉਹਨੂੰ। ਚੰਗੀ ਹੈ ਜੀ, ਬਰੀਡ ਵਾਲੀ ਬੈੜ ਆ, ਕੱਦ ਕਾਠ ਪੂਰਾ ਫੁੱਲ ਆ, ਠੀਕ ਹੈ ਜੀ।
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੂ ਹੂ ਜਮਾ ਜਾਇਜ਼ ਬੈੜ ਦੇ ਹਿਸਾਬ ਨਾਲ। ਆਹ ਦੇਖੋ ਜੀ, ਥਣ ਲੇਵਾ ਬੜਾ ਚੰਗਾ ਹਨਾ ਬਾਈ?
ਬਹੁਤ ਚੰਗਾ ਜੀ,
ਹੂੰ, ਥਣ ਲੇਵੇ ਦੀ ਪੂਰੀ ਸਾਫ। ਆਹ ਦੇਖੋ ਜੀ ਨੇੜ ਤੋਂ, ਲੈ ਚਲੋ ਵੀਰੇ। ਤੇ ਅੱਜ ਵੀ ਲੇਵਾ ਚੰਗਾ ਲਈ ਫਿਰਦੇ ਤੇ ਕਰੂ ਵੀ ਬਹੁਤ ਹਨਾ ਲੇਵਾ ਬਾਈ।
ਬਹੁਤ ਜ਼ਿਆਦਾ ਬਣਾਊਗੀ ਜੀ। ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ ਇਹਦੇ।
ਓਕੇ, ਪੰਦਰਾਂ ਨੂੰ ਅੱਜ ਤਰੀਕ ਹੋ ਗਈ ਅੱਠ, ਸੱਤ ਦਿਨ ਬਾਕੀ।
ਹਾਂਜੀ, ਸੱਤ ਦਿਨ ਬਾਕੀ ਹੈ ਜੀ ਇਹਦੇ।
ਤੇ ਬਾਕੀ ਦਾ ਪ੍ਰਿੰਟ ਪ੍ਰਿੰਟ ਬੱਚੀ ਦੇ ਪੂਰੇ ਫੁੱਲ ਆ ਜੀ। ਤੇ ਥਣ ਲੇਵੇ ਦੀ ਜੇ ਆਪਾਂ ਗੱਲ ਕਰ ਲਈਏ, ਜੱਜਮੈਂਟ ਤੁਸੀਂ ਅੱਜ ਕੱਚੀ ਕੱਚੀ ਦੇ ਹਿਸਾਬ ਨਾਲ ਕਰਨੀ ਆ। ਦੇਖੋ ਜੀ, ਲੈ ਚਲੋ ਵੀਰੇ। ਬਰੀਡ 'ਚ ਕੋਈ ਕੰਪਰੋਮਾਈਜ਼ ਨਹੀਂ, ਠੀਕ ਆ ਜੀ। ਫੁੱਲ ਬਰੀਡ, ਫੁੱਲ ਕੱਦ। ਆਹ ਦੇਖੋ ਜੀ, ਤੇ ਲਾਟ ਵਾਂਗੂ ਜਗਦੀ ਆ ਬੱਚੀ ਜੀ। ਮੁੱਲ ਇਹਦਾ ਵੀ ਪੁੱਛਾਂਗੇ। ਤੇ ਦੁੱਧ ਬਾਈ ਨੇ ਤੁਸੀਂ ਆਪਦਾ ਭਾਵੇਂ ਪੱਚੀ ਮੰਨ ਕੇ ਲੈ ਲਓ, ਬਾਈ ਕਹਿੰਦਾ ਵੀ ਤੀਹ ਤੋਂ ਪਲੱਸ ਚੱਲਣ ਵਾਲੀ ਬੱਚੀ ਆ ਨਾ ਬਾਈ।
ਹਾਂਜੀ ਹਾਂ, ਬਾਈ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਜੀ ਇਹਨੇ।
ਫੇਰ ਉਹ ਹੱਥ ਉੱਥੇ ਤੇ ਸੀਲ ਸਾਊ ਹੋਣੀ ਆ ਤਾਂ।
ਹਾਂਜੀ ਹਾਂਜੀ, ਆਹ ਦੇਖੋ ਜੀ,
ਓਕੇ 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 ਓਕੇ, ਜਮਾ ਸਹੀ ਆ। ਤੇ ਕਿੰਨੇ ਪੈਸੇ ਬਾਈ
ਇਹਦਾ ਬਿਆਸੀ ਹਜ਼ਾਰ ਰੁਪਈਆ ਜੀ।
ਮਾਨਤਾਨ ਵਿੱਚੋਂ?
ਮਾਨਤਾਨ ਕਰਾਂਗੇ ਜੀ ਬਿਆਸੀ ਹਜ਼ਾਰ ਚੋਂ।
ਫਿਕਸ ਪ੍ਰਾਈਸ ਕੋਈ ਨਹੀਂ, ਬਿਆਸੀ ਹਜ਼ਾਰ ਜ਼ਰੂਰ ਤੁਹਾਡਾ ਮਾਨਤਾਨ ਹੋਣਾ। ਤੇ ਹੁਣ ਵੀਰੇ ਜਿਹੜੀ ਆਪਾਂ ਜਰਸੀ ਤੋਕੜ ਗੱਭਣ ਦੇਖੀ ਜਾਂਦੇ ਹਾਂ, ਪਹਿਲਾ ਸੂਆ ਸੂਈ ਵੀ ਆ, ਕਿੰਨੇ
ਹਾਂਜੀ, ਇਹ ਪਹਿਲਾ ਸੂਆ ਜੀ, ਛੇ ਲੀਟਰ ਦੁੱਧ ਆ ਜੀ, ਪੌਣੇ ਚਾਰ ਮਹੀਨੇ ਦੀ ਗੱਭਣਾ, ਚੈੱਕ ਪਾਸ ਆ ਜੀ।
ਚੈੱਕ ਕਰਾ ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਆ ਜੀ, ਪੂਰੀ ਪਿਓਰ ਜਰਸੀ ਪੰਜਾਬ ਵਾਲੀ, ਛੋਟੀ ਉਮਰ 'ਚ ਸੂਈ ਵੀ ਆ ਨਾ ਬਾਈ ਇਹ?
ਹਾਂਜੀ ਹਾਂਜੀ, ਛੋਟੀ ਉਮਰ ਸੂਈ ਵੀ ਆ ਜੀ,
ਛੋਟੀ ਉਮਰ 'ਚ ਸੂਈ ਵੀ ਆ। ਰੰਗ ਪ੍ਰਿੰਟ ਇਹਦੇ ਵੀ ਪੂਰੇ ਚੰਗੇ। ਤੇ ਬਾਕੀ ਦੀ ਗੱਲ ਚਾਰ ਮਹੀਨਿਆਂ ਤੋਂ ਘੱਟ ਆ ਹਨਾ, ਪੌਣੇ ਚਾਰ ਮਹੀਨੇ ਦੀ ਗੱਭਣ।
ਪੌਣੇ ਚਾਰ ਮਹੀਨੇ ਦੀ ਗੱਭਣਾ ਜੀ। ਹਾਂਜੀ
ਚੈੱਕ ਬਾਈ ਦੀ ਕਰਾਈ ਵੀ ਆ, ਛੇ ਲੀਟਰ ਤੁਸੀਂ ਦੁੱਧ ਮਿਣ ਕੇ ਲਿਜਾ ਸਕਦੇ ਹੋ ਤੇ ਤੁਸੀਂ ਆਪਦੀ ਆ ਕੇ ਚੈੱਕ ਕਰਾ ਲੈਣੀ ਹੈ ਜੀ। ਆਹ ਦੇਖੋ, ਚੰਗੀ ਹੈ ਵੀਰੇ ਹਨਾ, ਪੂਰੀ ਚੰਗੀ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਜੀ।
ਬਾਕੀ ਵੀਡੀਓ ਬਣਾਉਣ ਦਾ ਉਹੀ ਟਾਈਮ ਮੈਂ ਤੁਹਾਨੂੰ ਦੱਸ ਦਿਆਂ ਫਿਰ ਨੌ ਕੁ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ, ਫੇਰ ਚੰਗਾ ਚੰਗੀ ਤਿਆਰ ਹੋਣਾ ਇਹਨੇ, ਐ ਨਹੀਂ ਗੱਲ ਹੈਗੀ ਵੀ ਅੱਜ ਤੁਹਾਨੂੰ ਦੁੱਧ ਵੀ ਗਰਮੀ ਗਰਮੀ ਚੰਗਾ ਪਿਆ ਦੇਣਾ।
ਹਾਂਜੀ ਹਾਂਜੀ
ਤੇ ਦੁੱਧ ਇਹਨਾਂ ਦਾ ਫੈਟ ਵਾਲਾ ਹੁੰਦਾ ਨਾ ਬਾਈ?
ਹਾਂਜੀ ਹਾਂ, ਛੇ ਜ਼ੀਰੋ ਫੈਟ ਆਉਂਦੀ ਹੈ ਜੀ ਦੁੱਧ, ਆਪਾਂ ਇਹਦਾ ਪਾਉਣੇ ਆ।
ਓਕੇ, ਤੇ ਇਹਦੇ ਬਾਈ ਲੈਣ ਦੇਣ ਕਿੰਨੇ ਪੈਸੇ ਆ?
ਇਹਦਾ ਹੀ ਮੁੱਲ ਦਾ ਜਿੰਨਾ ਮਰਜ਼ੀ ਕਰਾ ਲਓ, ਹਾਂ ਨਾ ਪੈਂਤੀ ਹਜ਼ਾਰ ਦੀ ਦੇਵਾਂਗੇ ਜੀ।
ਤੇਰਾ ਰੇਟ ਜਮਾ ਜਾਇਆ ਯਾਰ ਹਨਾ, ਇਦੂ ਗਾਂਹ ਦਾ ਰੱਬ ਦਾ ਨਾਂ।
ਹਾਂਜੀ ਹਾਂਜੀ
ਤੇ ਕਿਉਂਕਿ ਬਾਈ ਨੇ ਵੇਚਣੇ ਆ ਪਸ਼ੂ, ਇੱਕ ਅੱਧਾ ਲਿਆਉਂਦਾ ਚੰਗਾ ਪਸ਼ੂ। ਆਹ ਦੇਖੋ, ਤੇ ਧਾਰਾਂ ਧੂਰਾਂ ਦੀ ਓਕੇ ਬਾਈ?
ਹਾਂਜੀ ਹਾਂਜੀ, ਜਮਾ ਓਕੇ ਹੈ ਜੀ, ਕੋਈ ਇਹ ਨਹੀਂ ਹੈਗਾ, ਜਿੱਥੇ ਮਰਜ਼ੀ ਉਹ ਕਰੀ ਜਾਓ। ਆ ਦੇਖੋ,
ਹਾਂ, ਓਕੇ ਓਕੇ ਓਕੇ। ਤੇ ਹੁਣ ਵੀਰੇ ਜਿਹੜੀ ਆਪਾਂ ਕੱਟੀ ਪਾਲਕ ਦੇਖੀ ਨੇ, ਝੋਲੀ ਝਾਲੀ ਬੜੀ ਹੈ ਯਾਰ ਇਹ ਥੱਲੇ ਤਾਂ ਹਨਾ।
ਇਹਦੇ ਅਠਾਰਾਂ ਮਹੀਨਿਆਂ ਦੀ ਉਮਰ ਹੈ ਜੀ ਕੱਟੀ ਦੀ।
ਆਹ ਦੇਖੋ ਜੀ, ਕਰਾਇਓ ਚੈੱਕ, ਝੋਲੀ ਕਰਾਇਓ ਚੈੱਕ।
ਆ ਲਓ ਜੀ, ਚਾਰੇ ਥਣ ਜੀ ਬਿਲਕੁਲ।
ਆਹ ਦੇਖੋ ਜੀ, ਚਾਰੇ ਹੀ ਥਣ ਤੇ ਅਠਾਰਾਂ ਮਹੀਨਿਆਂ ਦੀ ਉਮਰ ਆ ਗਈ।
ਹਾਂਜੀ,
ਕਿੰਨੇ ਚਿਰ ਨੂੰ ਟੀਕਾ ਭਰਾਉਣ ਵਾਲੀ ਹੋ ਜੂ?
ਤੁਸੀਂ ਮੰਨ ਲਓ ਜੀ ਦੋ ਸਾਲ ਦੇ ਲਗਭਗ ਹੋ ਜੂਗੀ।
ਓਕੇ, ਲਿਆਓ ਜੀ।
ਹਾਂਜੀ,
ਬਾਕੀ ਦਾ ਸਿੰਗ ਬਹੁਤ ਚੰਗਾ ਹਨਾ,
ਪੂਰਾ ਸਿੰਗ ਆ ਜੀ, ਕੜੇ ਵਾਲਾ ਸਿੰਗ ਆ ਪੂਰਾ।
ਥੋੜਾ ਜਿਹਾ ਮੱਥੇ ਦੇ ਵਿੱਚ ਬੱਲ ਆ ਗਿਆ, ਨੀਲੀ ਰਾਵੀ ਦੇ ਪੇਟੋਂ ਪੈਦਾ ਹੋਈ ਲੱਗਦੀ ਹੈ।
ਹਾਂਜੀ ਹਾਂ, ਸਿੰਗਾ ਸੁੰਗਾ ਦੀ ਕੁੰਡੀ ਹੈ ਜੀ ਪੂਰੀ।
ਹਾਂਜੀ, ਪੂਰੀ ਮੈਂ ਕਹਿੰਦਾ ਇੱਕ ਨੰਬਰ ਜੀ, ਵਜਨ ਵੀ ਵਧੀਆ ਹੈਗਾ ਕੱਟੀ ਦੇ ਹਿਸਾਬ ਨਾਲ।
ਹਾਂਜੀ ਹਾਂਜੀ
ਆਹ ਦੇਖੋ ਜੀ, ਪੂਰੀ ਚੰਗੀ। ਜੇ ਆਪਾਂ ਗੱਲ ਕਰ ਲਈਏ ਚਾਰ ਚੁਫੇਰੇ ਦੀ ਕੱਟੀ ਚੰਗੀ। ਲੈ ਚਲੋ ਵੀਰੇ, ਫੇਸ ਕਰੋ ਚੈੱਕ ਇੱਕ ਨੰਬਰ। ਤੇ ਥੱਲੇ ਥਣ ਝੋਲੀ ਦੀ ਵੀ ਪੂਰੀ ਸਾਫ। ਲੈ ਚਲੋ ਜੀ। ਹੂੰ, ਆਹ ਦੇਖੋ ਜੀ। ਤੇ ਕੀ ਰੇਟ ਆ ਗਿਆ ਬਾਈ ਇਹਦਾ?
ਇਹਦਾ ਲੈਣ ਦੇਣ ਪੱਚੀ ਹਜ਼ਾਰ ਰੁਪਈਆ ਜੀ, ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਾਂਗੇ।
ਮਾਨਤਾਨ ਨਹੀਂ ਹੋਊਗਾ, ਚੰਗੀ ਹੈ ਜੀ।
ਹਾਂਜੀ,
ਬਾਕੀ ਦੀ ਗੱਲ ਅ, ਜ਼ਰੂਰ ਬਾਈ ਨਾਲ ਤੁਸੀਂ ਕਰਨਾ ਸੰਪਰਕ, ਨੰਬਰ ਬਾਈ ਦਾ ਔਨ ਸਕਰੀਨ ਆ। ਪੱਚੀ ਹਜ਼ਾਰ ਪਾਲਕ ਕੱਟੀ ਦਾ ਮੁੱਲ ਇਹਦਾ ਤੇ ਮਾਨਤਾਨ ਤੁਹਾਡਾ ਹੋ ਜੂ। ਚਾਰੇ ਹੀ ਥਣ ਲੱਗੇ ਵੇ, ਸਾਈਜ਼ ਵਧੀਆ। ਤੇ ਇਹਦਾ ਪੈਂਤੀ ਹਜ਼ਾਰ, ਛੇ ਕਿਲੋ ਦੁੱਧ, ਪੌਣੇ ਚਾਰ ਮਹੀਨਿਆਂ ਦੀ ਚੈੱਕ ਪਾਸ। ਤੇ ਜਿਹੜੀ ਅ, ਪਲੂਣ ਝੋਟੀ ਤੁਹਾਨੂੰ ਦਿਖਾਈ ਹੈ, ਇਹਦਾ ਬਾਨਵੇਂ ਹਜ਼ਾਰ ਬਾਈ, ਬਾਨਵੇਂ ਹਜ਼ਾਰ ਇਹਦਾ ਤੇ ਮਾਨਤਾਨ ਤੁਹਾਡਾ ਹੋ ਜਾਣਾ।
ਬਾਨਵੇਂ ਹਜ਼ਾਰ ਰੁਪਈਆ ਜੀ।
ਤੇ ਇੱਧਰ ਬਿਆਸੀ ਹਜ਼ਾਰ, ਚੰਗੀ ਵਹਿੜ ਹੈਗੀ, ਚੰਗੇ ਨਾਲ ਤੁਹਾਨੂੰ ਚਾਰੇ ਦਿਖਾਤੇ। ਨੰਬਰ ਬੋਲ ਗਏ ਜੀ ਫਿਰ।
ਅਠਾਨਵੇਂ ਸੱਤ ਪਚਾਸੀ ਜੀ ਸਤਾਈ ਤਿੰਨ ਚੁਹੱਤਰ,
ਹੂੰ ਪਿੰਡ ਮਹਿਰਾਜ, ਅਟਲ ਵਾਲੀ ਵਾਲਾ ਰੋਡ ਆਪਣਾ ਮਹਾਰਾਜ।
ਟੱਲ ਵਾਲੀ ਰੋਡ ਮਹਾਰਾਜ ਜੀ। ਹਾਂਜੀ।
ਬਾਕੀ ਨੰਬਰ ਬਾਈ ਦਾ ਔਨ ਸਕਰੀਨ ਆ। ਧੰਨਵਾਦ ਜੀ।